22 ਜਨਵਰੀ ਨੂੰ ਅਯੁੱਧਿਆ 'ਚ ਸ਼੍ਰੀ ਰਾਮ ਜੀ ਦੇ ਮੰਦਿਰ ਦਾ ਉਦਘਾਟਨ ਹੋਵੇਗਾ, ਜਿਸ ਕਾਰਨ ਦੇਸ਼ ਭਰ 'ਚ ਦੀਵਾਲੀ ਵਾਂਗ ਦਿਨ ਮਨਾਇਆ ਜਾਵੇਗਾ। ਇਸ ਸੰਬੰਧੀ ਅੱਜ ਜਲੰਧਰ ਸਰਕਟ ਹਾਊਸ ਵਿਖੇ ਸ਼ਿਵ ਸੈਨਾ ਅਖੰਡ ਭਾਰਤ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਮੀਟਿੰਗ ਵਿੱਚ ਕੌਮੀ ਚੇਅਰਮੈਨ ਕਪਿਲ ਵਰਮਾ, ਕੌਮੀ ਯੂਥ ਪ੍ਰਧਾਨ ਸੁਭਾਸ਼ ਜੋਧੀ, ਮੀਤ ਪ੍ਰਧਾਨ ਹਰਜਿੰਦਰ ਸਿੰਘ ਬਿੱਲਾ, ਮੀਤ ਪ੍ਰਧਾਨ ਵਰਿੰਦਰ ਸ਼ਰਮਾ ਆਦਿ ਸ਼ਾਮਲ ਰਹੇ। ਦੇਖੋ ਲਾਈਵ ਤਸਵੀਰਾਂ News Punjab ਤੇ। ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਤੋਂ।
22 ਤਰੀਕ ਦਾ ਅਸੀਂ ਉਪਰਾਲਾ ਰੱਖਿਆ ਸ਼੍ਰੀ ਰਾਮ ਮੰਦਿਰ ਜੀ ਦੇ ਸ਼ਿਲਾਨਿਆਸ ਦੇ ਤੌਰ ਤੇ। ਉਸ ਵਿੱਚ ਸਾਡੇ ਸਾਰੇ ਜਿੰਨੇ ਵੀ ਆਪਣੇ ਸ਼ਿਵ ਸੈਨਾ ਅਖੰਡ ਭਾਰਤ ਦੇ ਆ, ਵੱਖਰੇ ਵੱਖਰੇ ਯੂਨਿਟ ਆ, ਸਾਰਿਆਂ ਨਾਲ ਗੱਲਬਾਤ ਹੋਈ ਆ ਤੇ ਉਹਨਾਂ ਨੇ ਸਾਨੂੰ ਇਸ ਚੀਜ਼ ਦਾ ਆਸ਼ਵਾਸਨ ਦਵਾਇਆ ਕਿ ਘੱਟੋ ਘੱਟ ਅਸੀਂ 500 ਤੋਂ 700 ਬੰਦਾ ਇੱਥੇ ਆ ਕੇ ਜਿਹੜਾ ਆ ਕਿ ਇੱਕ ਜਲੰਧਰ ਦੀ ਧਰਤੀ ਨੂੰ ਅਯੁੱਧਿਆ ਵਾਂਗ ਪਵਿੱਤਰ ਧਰਤੀ ਬਣਾਵਾਂਗੇ ਤੇ ਸ਼੍ਰੀ ਰਾਮ ਦੇ ਜੈ ਘੋਸ਼ ਦੇ ਨਾਲ ਨਾਅਰੇ ਲਾ ਕੇ ਜਲੰਧਰ ਦੇ ਜਿਹੜੇ ਲੋਕ ਆ, ਉਹਨਾਂ ਨੂੰ ਸ਼੍ਰੀ ਰਾਮ ਦੀ ਖੁਸ਼ੀ ਮਨਾਈ ਜਾਊਗੀ। 301 ਕਿਲੋ ਲੱਡੂ ਉਹ ਸਾਰਿਆਂ ਨੂੰ ਪ੍ਰਸ਼ਾਦ ਦੇ ਰੂਪ 'ਚ ਦਿੱਤੇ ਜਾਣਗੇ। ਸਾਡੇ ਜਿਹੜੀ ਰੈਲੀ, ਜਿਹੜੀ ਰਾਮ ਰੂਪ ਰੈਲੀ ਆ, ਇਹਦੇ ਵਿੱਚ ਸਭ ਤੋਂ ਅੱਗੇ ਡੀਜੇ ਸਿਸਟਮ ਲਾਇਆ ਜਾਊਗਾ। ਡੀਜੇ ਸਿਸਟਮ ਦੇ ਮਗਰ ਸਾਡੇ ਢੋਲ ਤਾਸ਼ੇ ਲਾਏ ਜਾਊਗੇ, ਉਹਦੇ ਮਗਰ ਪੈਦਲ ਯਾਤਰਾ ਹੋਊਗੀ, ਉਹਦੇ ਪਿੱਛੇ ਗੱਡੀਆਂ, ਉਹਦੇ ਪਿੱਛੇ ਮੋਟਰਸਾਈਕਲ, ਸਾਰਿਆਂ ਦੇ ਵਿੱਚ ਝੰਡੇ ਲੱਗੇ ਹੋਊਗੇ ਕੇਸਰੀ ਰੰਗ ਦੇ, ਜੋ ਭਗਵਾ ਜਿਹੜੀ ਹੈ ਕੇਸਰੀ ਰੰਗ ਦੇ ਝੰਡੇ ਲੱਗੇ ਹੋਊਗੇ ਤੇ ਜਿਹੜੇ ਗੱਡੀਆਂ ਲੱਗੀਆਂ ਵੱਡੇ ਝੰਡੇ, ਹੱਥਾਂ ਦੇ ਵਿੱਚ ਵੀ ਝੰਡੇ ਹੋਊਗੇ, ਜਿਹਦੇ ਕਰਕੇ ਸ਼੍ਰੀ ਰਾਮ ਦੀ ਪੂਰੀ ਜੈ ਜੈਕਾਰ ਕੀਤੀ ਜਾਊਗੀ। ਜੈ ਸ਼੍ਰੀ ਰਾਮ।
ਰਾਮ, ਜੈ ਸ਼੍ਰੀ ਰਾਮ। ਅੱਜ ਸ਼ਿਵ ਸੈਨਾ ਅਖੰਡ ਭਾਰਤ ਤੋਂ ਅੱਜ ਇੱਕ ਸਰਕਟ ਹਾਊਸ ਮੀਟਿੰਗ ਕੀਤੀ ਗਈ ਕਿ 22 ਤਰੀਕ ਨੂੰ ਜਿਹੜਾ ਅਯੁੱਧਿਆ ਵਿੱਚ ਸ਼੍ਰੀ ਰਾਮ ਜੀ ਦਾ ਮੰਦਿਰ ਦਾ ਉਦਘਾਟਨ ਕੀਤਾ ਜਾ ਰਿਹਾ, ਉਹਦੇ ਵਿੱਚ ਸ਼ਿਵ ਸੈਨਾ ਅਖੰਡ ਭਾਰਤ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਸਾਈਂ ਦਾਸ ਸਕੂਲ ਤੋਂ ਪਟੇਲ ਚੌਂਕ, ਪਟੇਲ ਚੌਂਕ ਤੋਂ ਬਸਤੀ ਅੱਡਾ, ਬਸਤੀ ਅੱਡੇ ਤੋਂ ਵਾਲਮੀਕ ਚੌਂਕ, ਵਾਲਮੀਕ ਚੌਂਕ ਤੋਂ ਰਾਮ ਚੌਂਕ, ਰਾਮ ਚੌਂਕ ਤੋਂ ਮਿਲਾਪ ਚੌਂਕ, ਮਿਲਾਪ ਚੌਂਕ ਜਾ ਕੇ ਉੱਥੇ ਖਤਮ ਹੋ ਜਾਣੀ ਹੈ। ਔਰ ਜਿੰਨੇ ਵੀ ਸ਼ਿਵ ਸੈਨਾ ਅਖੰਡ ਭਾਰਤ ਦੇ ਨੌਜਵਾਨ ਜਿੰਨੇ ਵੀ ਹੈਗੇ ਨੇ, ਉਧਰ ਨੂੰ ਵੱਧ ਚੜ੍ਹ ਕੇ ਉੱਥੇ ਭਾਗ ਲੈਣਗੇ, ਤਾਂ ਕਿ ਅਸੀਂ ਜਲੰਧਰ ਦੀ ਪਵਿੱਤਰ ਧਰਤੀ ਨੂੰ ਅਯੁੱਧਿਆ ਬਣਾ ਸਕੀਏ। ਜਿਹੜੇ ਅਯੁੱਧਿਆ ਨਹੀਂ ਜਾ ਸਕਦੇ, ਉਹ ਸਾਰੇ ਅਸੀਂ ਉਸ ਦਿਨ ਨੂੰ ਸਾਰੀ ਜਲੰਧਰ ਦੀ ਪਵਿੱਤਰ ਧਰਤੀ ਨੂੰ ਆਪਾਂ ਉਧਰ ਨੂੰ ਅਯੁੱਧਿਆ ਯੋਧਾ ਬਣਾ ਦਈਏ, ਤਾਂ ਕਿ ਇਸ ਗੱਲ ਦਾ ਮੈਸੇਜ ਸਾਰੇ ਪੰਜਾਬ 'ਚ, ਸਾਰੇ ਦੇਸ਼ 'ਚ ਜਾਵੇ ਕਿ ਜਲੰਧਰ ਦੇ ਵਿੱਚ ਸ਼ਿਵ ਸੈਨਾ ਅਖੰਡ ਭਾਰਤ ਦੇ ਜਿਹੜੇ ਪਦਾਧਿਕਾਰੀ ਨੇ, ਉਹਨਾਂ ਨੇ ਖੁਸ਼ੀ ਜਿਹੜੀ ਇਹ ਮਨਾਈ ਹੈ, ਢੋਲ ਤਾਸ਼ੇ, ਬੈਂਡ ਬਾਜੇ ਔਰ ਜਿੰਨੇ ਵੀ ਆ ਸਾਰੇ ਲੈ ਕੇ ਅਸੀਂ ਨਿਕਲਾਂਗੇ।
ਪਦਾਧਿਕਾਰੀ
ਉਹ 301 ਲੱਡੂ ਜਿਹੜਾ ਅਸੀਂ ਵੰਡਾਂਗੇ ਆਪਣੀ ਖੁਸ਼ੀ ਵਾਸਤੇ, ਤਾਂ ਕਿ ਸਾਰੇ ਪੰਜਾਬ ਦੇ ਵਿੱਚ ਇਹ ਮੈਸੇਜ ਆਵੇ ਕਿ ਪੰਜਾਬ ਦੇ ਵਿੱਚ, ਜਲੰਧਰ ਵਿੱਚ ਕਿ ਕਿੰਨੀ ਖੁਸ਼ੀ ਹੈ, ਕਿ ਕਿੰਨੇ ਪਰਿਵਾਰਾਂ ਦੇ ਵਿੱਚ ਉਸ ਦਿਨ ਨੂੰ ਜਿੰਨੇ ਵੀ ਸਾਰੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਲੰਧਰ 'ਚ, ਪੰਜਾਬ 'ਚ, ਪੂਰੇ ਦੇਸ਼ 'ਚ, ਪੂਰੇ ਭਾਰਤ ਦੇ ਵਿੱਚ 22 ਤਰੀਕ ਨੂੰ ਦੀਪਮਾਲਾ ਕੀਤੀ ਜਾਵੇ। ਜਿਸ ਤਰ੍ਹਾਂ ਕਿ ਦੀਵਾਲੀ ਹੁੰਦੀ ਆ, ਆਪਣੇ ਘਰਾਂ 'ਚ ਰੋਸ਼ਨੀ ਕੀਤੇ ਜਾਂਦੇ ਆ, ਇਸ ਤਰ੍ਹਾਂ ਹੀ ਆਪਣੇ ਦੀਵੇ ਜਲਾਏ ਜਾਣ, ਮੋਮਬੱਤੀਆਂ ਜਲਾਈਆਂ ਜਾਣ, ਤਾਂ ਕਿ ਅਯੁੱਧਿਆ ਵਿੱਚ ਰਾਮ ਜੀ ਦਾ ਉਧਰ ਨੂੰ ਨੀਂਹ ਪੱਥਰ ਰੱਖਿਆ ਆਪਣੇ ਹੋਣਾ ਵਾ ਸਾਰਾ ਸ਼ਿਲਾਨਿਆਸ ਹੋਣਾ ਵਾ।
ਸ਼ਿਲਾਨਿਆਸ।
ਕਿ ਮੈਂ ਅੱਜ ਦੇ ਦਿਨ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿੰਨੇ ਵੀ ਸ਼ਿਵ ਸੈਨਿਕ ਸਾਡੇ ਆਏ ਨੇ, ਕਿ ਉਹਨਾਂ ਦਾ ਬਹੁਤ ਵੱਧ ਚੜ੍ਹ ਕੇ ਆਏ ਨੇ।
ਸੰਗਤ ਬਾਹਰੋਂ ਵੀ ਆਏਗੀ ਕਿ ਇਕੱਲੀ ਜਲੰਧਰ ਦੀ ਹੋਏਗੀ ਲੋਕਲ?
ਬਾਹਰੋਂ ਵੀ ਆਏਗੀ ਜੀ।
ਇਹ ਸਾਰੇ ਬਾਹਰੋਂ ਵੀ, ਪੰਜਾਬ ਤੋਂ ਵੀ ਸਾਰੇ ਲੋਕ ਆਉਣੇ ਸਾਰੇ ਜੀ।
ਹੁਸ਼ਿਆਰਪੁਰ ਚੋਂ, ਲੁਧਿਆਣੇ ਤੋਂ।
ਜਿਹੜੀ ਤੁਹਾਡੇ ਵੱਲੋਂ ਸ਼ੋਭਾ ਯਾਤਰਾ ਕੱਢੀ ਜਾਣੀ, ਕਿਸ ਦਿਨ ਆ ਤੇ ਕਿਹੜੇ ਟਾਈਮ ਕੱਢੀ ਜਾਣੀ ਹੈ?
22 ਤਰੀਕ।
ਇਹ 22 ਤਰੀਕ ਨੂੰ ਠੀਕ 1 ਵਜੇ।
1-1:30 ਵਜੇ।
1 ਵਜੇ ਅਸੀਂ ਆਰੰਭ ਕਰਨੀ ਹੈ, ਤਾਂ ਅਸੀਂ 12 ਵਜੇ ਉੱਥੇ ਇਕੱਠੇ ਹੋ ਜਾਣਾ ਹੈ ਤੇ 1 ਵਜੇ ਅਸੀਂ ਸਟਾਰਟ ਕਰ ਦੇਣੀ ਹੈ।
ਠੀਕ।